ਮਹੱਲਾ ਪਹਿਲਾ। ਸਹਿਜ ਮਿਲੈ ਮਿਲਿਆ ਪਰਵਾਣ, ਨਾਥ ਸਮਰਨ ਨ ਆਵਣ ਜਾਣ। ਠਾਕਰ ਮੈਂ ਦਾਸ ਦਾਸ ਮੈਂ ਸੋਏ, ਜੈ ਦੇਖਾ ਤੈ ਅਵਰ ਨ ਕੋਏ। ਗੁਰਮੁਖ ਭਗਤ ਸਹਿਜ ਕਰ ਪਾਈਐ, ਬਿਨ ਗੁਰ ਭੇਟੇ ਮਰਿਆਈਐ ਜਾਈਐ ਰਹਾਉ। ਸੋ ਗੁਰ ਕਰੋ ਜੇ ਸਾਚ ਦ੍ਰਿੜਾਵੈ, ਅਕਥ ਕਥਾਵੈ ਸ਼ਬਦ ਮਿਲਾਵੈ। ਹਰ ਕੇ ਲੋਗ ਅਵਰ ਨਹੀਂ ਕਾਰਾ, ਸਾਚੋ ਠਾਕਰ ਸਾਚ ਪਿਆਰਾ। ਤਨ ਮੈਂ ਮਨੁਆ ਮਨ ਮੈਂ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਸੇਵਕ ਪ੍ਰਭ ਕੈ ਲਾਗੈ ਪਾਏ, ਸਤਿਗੁਰ ਪੂਰਾ ਮਿਲੈ ਮਿਲਾਏ। ਆਪ ਦਿਖਾਵੈ ਆਪੇ ਦੇਖੈ, ਹਠ ਨਾ ਪਤੀਜੈ ਨਾ ਪੋ ਭੀਖੈ। ਘੜ ਪਾਂਡੇ ਜਿਨ ਅੰਮ੍ਰਿਤ ਪਾਇਆ, ਪ੍ਰੇਮ ਭਗਤ ਪ੍ਰਭ ਮਨ ਪਤੀਆਇਆ। ਪੜ ਪੜ ਭੋਲਾ ਚੋਟਾ ਖਾਹੀ, ਬਹੁਤ ਸਿਆਣਪ ਆਵਹਿ ਜਾਹੇ। ਨਾਮ ਜਪੈ ਪੋ ਭੋਜਨ ਖਾਏ, ਗੁਰਮੁਖ ਸੇਵਕ ਰਹੇ ਸਮਾਏ। ਪੂਜ ਸਿਲਾ ਤੀਰਥ ਬਨ ਵਾਸਾ, ਪਰਮਟ ਦੌਲਤ ਪਏ ਉਦਾਸਾ। ਮਨ ਮੈਲੇ ਸੁੱਚਾ ਕਿਉ ਹੋਏ, ਸਾਚ ਮਿਲੈ ਪਾਵੈ ਪਤ ਸੋਏ। ਆਚਾਰਾ ਵਿਚਾਰ ਸਰੀਰ, ਆਦ ਜੁਗਾਦ ਸਹਜ ਮਨ ਧੀਰ। ਪਲ ਪੰਕਜ ਮੈਂ ਕੋਟ ਉਧਾਰੇ, ਕਰ ਕਿਰਪਾ ਗੁਰ ਮੇਲ ਪਿਆਰੇ। ਕਿਸ ਆਗੈ ਪ੍ਰਭ ਤੁਧ ਸਾਲਾਹੀ, ਤੁਧ ਬਿਨ ਦੂਜਾ ਮੈਂ ਕੋ ਨਾਹੀ। ਜੋ ਤੁਧ ਭਾਵੈ ਤੋ ਰਾਖ ਰਜਾਏ, ਨਾਨਕ ਸਹਿਜ ਭਾਏ ਗੁਣ ਗਾਏ। ਧਨਾਸਰੀ ਮਹਲਾ ਪੰਜਵਾ ਕਰ ਸੇਵਾ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਜੋ ਜੁਨੀ ਆਇਓ ਤਿਹ ਤੇ ਉਰਝਾਇਓ, ਮਾਨਸ ਜਨਮ ਸੰਜੋਗ ਪਾਇਆ। ਤਾ ਕੀ ਹੈ ਓਟ ਸਾਧ, ਰਾਖੋ ਦੇ ਕਰ ਹਾਥ, ਕਰ ਕਿਰਪਾ ਮੇਲੋ ਹਰਿ ਰਾਇਆ। ਅਨਕ ਜਨਮ ਭ੍ਰਮ ਥਿਤ ਨਹੀਂ ਪਾਈ, ਕਰੁ ਸੇਵਾ ਗੁਰ ਲਾਗੋ। ਚਰਨ ਗੋਬਿੰਦ ਜੀ ਕਾ ਮਾਰਗ ਦੇਹੋ ਜੀਵ ਤਾਈ ਰਹਾਉ। ਅਨੇਕ ਪਾਪ ਕਰ ਮਾਇਆ ਕੋ ਬਚਿਤ ਧਰੋ, ਮੇਰੀ ਮੇਰੀ ਕਰਤ ਸਦ ਹੀ ਵਿਹਾਵੈ।
ਕੋ ਐਸੋ ਰੇ ਭੇਟੈ ਸੰਤ, ਮੇਰੇ ਲਾਹੈ ਸਗਲ ਚਿੰਤਾ। ਠਾਕਰ ਸਿਉ ਮੇਰਾ ਰੰਗ ਲਾਹਵੈ, ਪੜੇ ਰੇ ਸਗਲ ਵੇਦ, ਨ ਚੁਕੈ ਮਨ ਭੇਦ। ਇਕ ਖਿਨ ਨਾ ਧੀਰ ਮੇਰੇ ਕਰ ਕੇ ਪੰਚਾ। ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹਿਤ, ਇਕ ਅੰਮ੍ਰਿਤ ਨਾਮ ਮੇਰੇ ਹਿਰਦੈ ਸਿੰਚਾ। ਜੇ ਤੇਰੇ ਤੀਰਥ ਨਾਏ, ਅਹੰ ਬੁੱਧ ਮੈਲ ਲਾਏ। ਘਰ ਕੋ ਠਾਕਰ ਇਕ ਤਿਲ ਨਾ ਮਾਨੈ। ਕਦ ਪਾਵੋ ਸਾਧ ਸੰਗ, ਹਰ ਹਰ ਸਦਾ ਆਨੰਦ। ਗਿਆਨ ਅੰਜਨ ਮੇਰੇ ਮਨ ਇਸਨਾਨੈ। ਸਗਲ ਅਸਰਮ ਕੀਨੇ ਮਨੁਆ ਨਹਿ ਪਤੀਨੇ, ਬਬੇਕਹੀਨ ਦੇਹੀ ਧੋਏ। ਕੋਈ ਪਾਈਐ ਰੇ ਪੁਰਖ ਵਿਧਾਤਾ, ਪਾਰ ਬ੍ਰਹਮ ਕੈ ਰੰਗ ਰਾਤਾ। ਮੇਰੇ ਮਨ ਕੀ ਦੁਰਮਤ ਮਲ ਖੋਏ। ਕਰਮ ਧਰਮ ਜੁਗਤਾ, ਨਿਮਖ ਨ ਹੇਤ ਕਰਤਾ। ਗਰਭ ਗਰਭ ਪੜੈ ਕਹੀ ਨ ਲੇਖੈ। ਜਿਸ ਭੇਟੀਐ ਸਫਲ ਮੂਰਤ ਕਰੈ ਸਦਾ ਕੀਰਤ। ਗੁਰ ਪ੍ਰਸਾਦ ਕੋ ਨੇਤਰ ਪੇਖੈ। ਮਨ ਹਠ ਜੋ ਕਮਾਵੈ, ਤਿਲ ਨ ਲੇਖੈ ਪਾਵੈ। ਬਗਲ ਜੋ ਧਿਆਨ ਲਾਵੈ ਮਾਇਆ ਦੇ ਧਾਰੀ। ਕੋ ਐਸੋ ਰੇ ਸੁਖੈ ਦਾਈ, ਪ੍ਰਭ ਕੀ ਕਥਾ ਸੁਨਾਈ। ਤਿਸ ਭੇਟੇ ਗਤ ਹੋਏ ਹਮਾਰੀ। ਸੋ ਪ੍ਰਸੰਨ ਗੋਪਾਲ ਰਾਏ, ਕਾਟੈ ਰੇ ਬੰਧਨ ਮਾਏ। ਗੁਰ ਕੈ ਸ਼ਬਦ ਮੇਰਾ ਮਨ ਰਾਤਾ। ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਬਿੰਦ। ਸੁਖ ਨਾਨਕ ਲਾਧੇ ਹਰ ਚਰਨ ਪਰਾਤਾ। ਸਫਲ ਸਫਲ ਪਈ ਸਫਲ ਜਾਤਰਾ, ਆਵਣ ਜਾਣ ਰਹੇ ਮੇਲੇ ਸਾਧਾ। ਰਹਾਉ ਦੂਜਾ। ਧਨਾਸਰੀ ਮਹੱਲਾ ਪਹਿਲਾ ਸੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੀਰਥ ਨਾਵਣ ਜਾਓ ਤੀਰਥ ਨਾਮ ਹੈ।
ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਹਰਾ। ਹਉ ਨਾਮ ਹਰਿ ਕਾ ਸਦਾ ਜਾਚੋ ਦੇਹੋ ਪ੍ਰਭ ਤਰਣੀ ਤਰਾ। ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਗੁਰਬਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮੱਜਨਾ। ਸਾਚ ਨ ਲਾਗੈ ਮੈਲ ਕਿਆ ਮਲ ਧੋਈਐ, ਗੁਣ ਹੈ ਹਾਰ ਪਰੋਏ ਕਿਸ ਕੋ ਰੋਈਐ। ਵਿਚਾਰ ਮਾਰੈ ਤਰੈ ਤਾਰੈ ਉਲਟ ਜੋਨ ਨ ਆਵਈ। ਆਪ ਪਾਰਸ ਪਰਮ ਧਿਆਨੀ ਸਾਚ ਸਾਚੇ ਭਾਵੈ। ਆਨੰਦ ਅਨੰਦਨ ਹਰਿ ਕੇ ਸਾਚਾ ਦੁਖ ਕਿਲਬਿਖ ਪਰ ਹਰੇ। ਸਰਚ ਨਾਮ ਪਾਇਆ ਗੁਰ ਦਿਖਾਇਆ ਮੈਲ ਨਾਹੀ ਸੱਚ ਮਨੇ। ਸੰਗਤ ਮੀਤ ਮਿਲਾਪ ਪੂਰਾ ਨਾਵਣੋ, ਗਾਵੈ ਗਾਵਣ ਹਾਰ ਸ਼ਬਦ ਸੁਹਾਵਣੋ। ਸਾਲਾਹੇ ਸਾਚੇ ਮਨ ਸਤਿਗੁਰ ਪੁੰਨ ਦਾਨ ਦਇਆ ਮਤੇ। ਪਿਰ ਸੰਗ ਭਾਵੈ ਸਹਿਜ ਨਾਵੈ ਬੇਣੀ ਤਾ ਸੰਗਮ ਸਤ ਸਤੇ। ਅਰਾਧ ਏਕੰਕਾਰ ਸਚਾ ਨਿਤ ਦੇ ਚੜੈ ਸਵਾਇਆ। ਗਾਤ ਸੰਗ ਮੀਤਾ ਸੰਤ ਸੰਗਤ ਕਰ ਨਦਰ ਮੇਲ ਮਿਲਾਇਆ। ਕਹਿਣ ਕੈ ਸਭ ਕੋਇ ਕੇਵਡ ਆਖੀਐ, ਹੋ ਮੂਰਖ ਨੀਚ ਜਾਣ ਸਮਝਾ ਸਾਖੀਐ। ਸਤਿਗੁਰ ਕੀ ਸਾਖੀ ਅੰਮ੍ਰਿਤ ਭਾਖੀ ਤਿਤ ਮਨ ਮਾਨਿਆ ਮੇਰਾ। ਕੋਚ ਕਰੈ ਆਵੈ ਬਿਖਲਾ ਦੇ ਸ਼ਬਦ ਸਤੈ ਗੁਰ ਮੇਰਾ। ਆਖਣ ਤੋਟ ਨ ਭਗਤ ਭੰਡਾਰੀ ਭਰ ਭਰ ਰਹਿਆ ਸੋਈ। ਨਾਨਕ ਸੱਚ ਕਹੈ ਬੇਨੰਤੀ ਮਨ ਮਾਂਝੈ ਸੱਚ ਸੋਈ। ਧਨਾਸਰੀ ਮਹੱਲਾ ਪਹਿਲਾ। ਜੀਵਾ ਤੇਰੇ ਨਾਇ ਮਨ ਆਨੰਦ ਹੈ ਜੀਉ, ਸਾਚੋ ਸੱਚਾ ਨਾਉ ਗੁਣ ਗੋਬਿੰਦ ਹੈ ਜੀਉ। ਗੁਰ ਗਿਆਨ ਅਪਾਰੋ ਸਿਰਜਣਹਾਰਾ, ਜਿਨ ਸਿਰਜੀ ਤਿਨ ਗੋਈ। ਪ੍ਰਵਾਣਾ ਆਇਆ ਹੁਕਮ ਪਠਾਇਆ ਫੇਰ ਨ ਸਕੈ ਕੋਈ। ਆਪੇ ਕਰ ਵੇਖੈ ਸਿਰ ਸਿਰ ਰੇਖੈ ਆਪੇ ਸੁਰਤ ਬੁਝਾਈ। ਨਾਨਕ ਸਾਹਿਬ ਅਗਮ ਗੋਚਰ ਜੀਵਾ ਸੱਚੀ ਨਾਈ। ਤੁਮ ਸਰ ਅਬਰਣ ਕੋਏ ਆਇਆ ਜਾਏ ਸੀ ਜੀਉ, ਕਮੀ ਹੋਏ ਨਵੇੜ ਭਰਮ ਚੁਕਾਏ ਸੀ ਜੀਉ। ਗੁਰ ਭਰਮ ਚੁਕਾਏ ਕਤ ਕਹਾਏ ਸਤ ਮੈਂ ਸੱਚ ਸਮਾਣਾ।
ਆਪ ਪਾਏ ਆਪ ਸਮਾਏ, ਹੁਕਮੀ ਹੁਕਮ ਪਸਾਣਾ। ਸੱਚੀ ਵਡਿਆਈ ਗੁਰ ਤੇ ਪਾਈ, ਤੋ ਮਨ ਅੰਤ ਸਖਾਈ। ਨਾਨਕ ਸਾਹਿਬ ਅਵਰ ਨ ਦੂਜਾ, ਨਾਮ ਤੇਰੇ ਵਡਿਆਏ। ਤੂੰ ਸੱਚਾ ਸਿਰਜਣਹਾਰ, ਅਲਖ ਸਿਰੰਦਿਆ ਜੀਉ। ਏਕ ਸਾਹਿਬ ਦੋਇ ਰਾਹ ਬਾਦ ਬਧੰਦਿਆ ਜੀਉ। ਦੋਇ ਰਾਹ ਚਲਾਈ ਹੁਕਮ ਸਬਾਈ, ਜਨਮ ਮੁਆ ਸੰਸਾਰਾ। ਨਾਮ ਬਿਨਾ ਨਾਹੀ ਕੋ ਬੇਲੀ, ਵਿਖਲਾ ਦੀਸਰ ਭਾਰਾ। ਹੁਕਮੀ ਆਇਆ ਹੁਕਮ ਨ ਬੁਝੈ, ਹੁਕਮ ਸਵਾਰਨ ਹਾਰਾ। ਨਾਨਕ ਸਾਹਿਬ ਸ਼ਬਦ ਸਜਾਪੈ, ਸਾਚਾ ਸਿਰਜਣਹਾਰਾ। ਭਗਤ ਸੋਹੈ ਦਰਬਾਰ, ਸ਼ਬਦ ਸੁਹਾਇਆ ਜੀਉ। ਬੋਲੇ ਅੰਮ੍ਰਿਤ ਬਾਣ, ਰਸਨ ਰਸਾਇਆ ਜੀਉ। ਰਸਨ ਰਸਾਏ ਨਾਮ ਤਸਾਈ, ਗੁਰ ਕੈ ਸ਼ਬਦ ਬਿਕਾਣੇ। ਪਾਰਸ ਪਰਸੈ ਪਾਰਸ ਹੋਏ, ਜਾਂ ਤੇਰੇ ਮਨ ਭਾਣੇ। ਅਮਰਾ ਪਦ ਪਾਇਆ ਆਪ ਗਵਾਇਆ, ਬਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋਹਨ ਦਰ ਸਾਚੈ, ਸਾਚੇ ਕੇ ਬਾਪਾਰੀ। ਭੁਖ ਪਿਆਸੋ ਆਤ ਕੋ ਦਰ ਜਾਏ ਸਜੀਓ, ਸਤਿਗੁਰ ਪੁੱਛੋ ਜਾਏ ਨਾਮ ਤੇ ਆਏ ਸਜੀਓ। ਸਚ ਨਾਮ ਤੇ ਆਈ ਸੱਚ ਚਬਾਈ, ਗੁਰਮੁਖ ਸੱਚ ਪਸਾਣਾ। ਦੀਨਾ ਨਾਥ ਦਿਆਲ ਨਿਰੰਜਨ, ਅਨਦਿਨ ਨਾਮ ਬਖਾਣਾ। ਕਰਨੀ ਕਾਰ ਤੁਰੋ ਫਰਮਾਈ, ਆਪ ਮੁਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ, ਤ੍ਰਿਸ਼ਨਾ ਨਾਮ ਨਿਵਾਰੀ। ਧਨਾਸਰੀ ਸੰਤ ਮਹੱਲਾ ਪਹਿਲਾ। ਫਿਰ ਸੰਗ ਮੁਠੜੀਏ ਖਬਰ ਨ ਪਾਈਐ ਜੀਉ, ਮਤਕ ਲਿਖੜਿਆ ਲੇਖ ਪੁਰਬ ਕਮਾਇਆ ਜੀਉ। ਲੇਖ ਨ ਮਿਟੀ ਪੁਰਬ ਕਮਾਇਆ, ਕਿਆ ਜਾਣਾ ਕਿਆ ਹੋਸੀ। ਗੁਣੀ ਅਚਾਰ ਨਹੀਂ ਰੰਗ ਰਤੀ, ਅਵਗੁਣ ਬਹਿ ਬਹਿ ਰੋਸੀ। ਧਨ ਜੋਬਨ ਆਕ ਕੀ ਸਾਇਆ, ਬਿਰਧ ਪਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਸੁੱਟੀ ਝੂਠ ਵਿਛੁੰਨਿਆ। ਬੁੱਢੀ ਕਰ ਕਾਲਿਓ ਗੁਰ ਕੈ ਪਾਏ ਚਲੋ, ਸਾਚਾ ਨਾਮ ਤੇ ਆਏ ਪਾਵੈ ਸੁਖ ਮਹਿਲੋ। ਹਰ ਨਾਮ ਤੇ ਆਏ ਤਾ ਸੁਖ ਪਾਏ, ਪੇੜੇ ਦਿਨ ਚਾਰੇ। ਨਿਜ ਕਰ ਜਾਏ ਬਹਿ ਸਤ ਪਾਏ, ਅਨਦਨ ਨਾਲ ਪਿਆਰੇ। ਬਿਨ ਭਗਤੀ ਕਰ ਬਾਸ ਨ ਹੋਵੇ, ਸੁਣਿਓ ਲੋਕ ਸਬਾਏ। ਨਾਨਕ ਸਰਸੀ ਤਾ ਫਿਰ ਪਾਏ, ਰਾਤੀ ਸਾਚੈ ਨਾਏ। ਫਿਰ ਤਨ ਪਾਵੈ ਤਾ ਫਿਰ ਭਾਵੈ ਨਾਰੀ ਜੀਉ। ਰੰਗ ਪ੍ਰੀਤ ਮਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਉ। ਗੁਰ ਸ਼ਬਦ ਵਿਚਾਰੀ ਨਾਹ ਪਿਆਰੀ, ਨਿਭ ਨਿਭ ਭਗਤ ਕਰੇਈ। ਮਾਇਆ ਮੋਹ ਜਲਾਏ ਪ੍ਰੀਤਮ ਰਸ ਮੈਂ ਰੰਗ ਕਰੇ। ਪ੍ਰਭ ਸਾਚੇ ਸੇਤੀ ਰੰਗ ਰਗੇਤੀ, ਲਾਲ ਪਈ ਮਨ ਮਾਰੀ। ਨਾਨਕ ਸਾਚ ਵਸੀ ਸੁਹਾਗਣ, ਪਿਰਸੋ ਪ੍ਰੀਤ ਪਿਆਰੀ।
ਪਿਰ ਕਰ ਸੋ ਹੈ ਨਾਰ ਜੇ ਪਿਰ ਪਾਵੇ ਜੀਉ, ਝੂਠੇ ਬੈਣ ਚਵੇ ਕਾਮ ਨ ਆਵੇ ਜੀਉ। ਝੂਠ ਲਾਵ ਕਾਮ ਨ ਆਵੈ, ਨਾ ਪਿਰ ਦੇਖੈ ਨੈਣੀ। ਅਵਗਣ ਯਾਰੀ ਕੰਤ ਬਿਸਾਰੀ, ਸੁੱਟੀ ਬਿਦਣ ਰਹਿਣੀ। ਗੁਰ ਸ਼ਬਦ ਨ ਮਾਨੈ ਫਾਹੀ ਫਾਤੀ, ਸਾਤਨ ਮਲ ਨ ਪਾਈ। ਨਾਨਕ ਆਪੇ ਆਪ ਸਾਣੈ, ਗੁਰਮੁਖ ਸਹਿਜ ਸਮਾਏ। ਧੰਨ ਸੁਹਾਗਣ ਨਾ ਧੰਨ ਸੁਹਾਗਣ ਨਾਰ, ਜਿਨ ਪਿਰ ਜਾਣਿਆ ਜੀਉ। ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਹਰ ਭਗਤ ਸੁਆਵੀ ਸਾਚੇ ਪਾਈ, ਭਾਈ ਭਗਤ ਪ੍ਰਭ ਰਾਤੀ। ਪਿਰ ਰਲਿਆਲਾ ਜੋਬਨ ਬਾਲਾ, ਤਿਸ ਰਾਵੇ ਡੰਗ ਰਾਤੀ। ਗੁਰ ਸ਼ਬਦ ਵਿਗਾਸੀ ਸੋ ਰਾਬਾਸੀ, ਪਾਇਆ ਫਲ ਪਾਇਆ ਗੁਣਕਾਰੀ। ਨਾਨਕ ਸਾਚ ਮਿਲੈ ਵਡਿਆਈ, ਪਿਰ ਕਰ ਸੋ ਹੈ ਨਾਰੀ। ਧਨਾਸਰੀ ਸੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੁਭਾਇ ਸਹਿਜ ਗੁਣ ਗਾਈਐ ਜੀਉ। ਗੁਣ ਗਾਏ ਬਿਗਸੈ ਸਦਾ ਅਨੰਦਨ, ਜਾਇ ਆਪ ਸਾਚੇ ਭਾਵੈ। ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵੈ। ਆਪ ਕਰਤਾ ਕਰੇ ਸੋਈ, ਆਪ ਦੇਤਾ ਪਾਈਐ। ਹਰਿ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ। ਅੰਦਰ ਸਾਚਾ ਨੇਹੁ ਪੂਰੈ ਸਤਿਗੁਰੈ ਜੀਉ। ਹਉ ਤਿਸੈ ਵੀ ਦਿਨ ਰਾਤ ਮੈਂ ਕਦੇ ਨ ਵਿਸਰੈ ਜੀਉ। ਕਦੇ ਨਾ ਵਿਸਾਰੀ ਅਨੰਦਨ ਸਮਾਰੀ। ਜਾ ਨਾਮ ਲਈ ਤਾ ਜੀਵਾ, ਸਰਬਣੀ ਸੁਣੀ ਤੈ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੇ ਤਾ ਸਤਿਗੁਰ ਮੇਲੇ, ਅਨੰਦਨ ਬਿਬੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹੁ ਪੂਰੈ ਸਤਿਗੁਰੈ। ਸਤ ਸੰਗਤ ਮਿਲੈ ਬੜ ਭਾਗ, ਤਾ ਹਰ ਰਸ ਆਵੇ ਜੀਉ। ਅਨੰਦਨ ਰਹਿ ਲਿਵ ਲਾਏ, ਤਾ ਸਹਿਜ ਸਮਾਵੇ ਜੀਉ। ਸਹਿਜ ਸਮਾਵੈ ਤਾ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਲਤ ਪਲਤ ਸੋਭਾ ਜਗ ਅੰਤਰ, RAM ਨਾਮ ਲਿਵ ਲਾਗੀ। ਹਰਖ ਸੋਗ ਦੋਹਾ ਤੇ ਮੁਕਤਾ, ਜੋ ਪ੍ਰਭ ਕਰੇ ਸੁ ਭਾਵੈ। ਸਤ ਸੰਗਤ ਮਿਲੈ ਬੜ ਭਾਗ, ਤਾ ਹਰ ਰਸ ਆਵੇ ਜੀਉ। ਦੂਜੈ ਪਾਏ ਦੁਖ ਹੋਈ, ਮਨਮੁਖ ਜਮ ਜੋਹਿਆ ਜੀਉ। ਹਾਏ ਹਾਏ ਕਰੇ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ।
ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਬਿਹਾਵੈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵੈ। ਬਿਨ ਨਾਵੈ ਕੋ ਸਾਥ ਨ ਚਾਲੈ, ਪੁੱਤਰ ਕਲੱਤਰ ਮਾਇਆ ਧੋਹਿਆ। ਦੂਜੈ ਪਾਏ ਦੁਖ ਹੋਏ, ਮਨ ਮੁਖ ਜਮ ਜੋਹਿਆ ਜੀਉ। ਕਰ ਕਿਰਪਾ ਲਿਓ ਮਿਲਾਏ ਮਹਲ ਹਰ ਪਾਇਆ ਜੀਉ। ਸਦਾ ਰਹੈ ਕਰ ਜੋੜ ਪ੍ਰਭ ਮਨ ਭਾਇਆ ਜੀਉ। ਪ੍ਰਭ ਮਨ ਭਾਵੈ ਤਾ ਹੁਕਮ ਸੁਭਾਵੈ, ਹੁਕਮ ਮਨ ਸੁਖ ਪਾਇਆ। ਅਨੰਦਨ ਜਪਤ ਰਹੈ ਦਿਨ ਰਾਤੀ, ਸਹਿਜੇ ਨਾਮ ਤੇ ਆਇਆ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਨ ਭਾਵੇ। ਕਰ ਕਿਰਪਾ ਲਿਓ ਮਿਲਾਏ ਮਹਿਲ ਹਰ ਪਾਵੇ ਜੀਉ। ਧਨਾਸਰੀ ਮਹਲਾ ਪੰਜਵਾਂ ਸੰਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਦੀਨ ਦਿਆਲ ਜਿਸ ਸੰਗ ਹਰ ਗਾਵੀਏ ਜੀਉ, ਅੰਮ੍ਰਿਤ ਹਰ ਕਾ ਨਾਮ ਸਾਧ ਸੰਗ ਰਾਵੇ ਜੀਉ। ਭਜ ਸੰਗ ਸਾਧੂ ਇਕ ਅਰਾਧੋ, ਜਨਮ ਮਰਨ ਦੁਖ ਨਾਸੈ। ਤੁਰ ਕਰਮ ਲਿਖਿਆ ਸੱਚ ਸਿਖਿਆ, ਕੱਟੀ ਜਮ ਕੀ ਫਾਸੈ। ਪੈ ਭਰਮ ਨਾਟੇ ਸੁੱਟੀ ਗਾਠੇ, ਜਮ ਪੰਥ ਮੂਲ ਨ ਆਵੀਐ। ਬਿਨਵੰਤ ਨਾਨਕ ਧਾਰ ਕਿਰਪਾ, ਸਦਾ ਹਰ ਗੁਣ ਗਾਵੀਐ। ਨੀ ਤਰਿਆ ਤਰੇ ਏਕ ਨਾਮ ਨਿਰੰਜਨੋ ਜੀਆ, ਤੂੰ ਦਾਤਾ ਦਾਤਾਰ ਸਰਬ ਦੁਖ ਭੰਜਨੋ ਜੀਉ। ਦੁਖ ਹਰਤ ਕਰਤਾ ਸੁਖ ਸੁਆਮੀ, ਸਰਨ ਸਾਧੂ ਆਇਆ। ਸੰਸਾਰ ਸਾਗਰ ਮਹਾ ਬਿਖੜਾ, ਪਲ ਏਕ ਮਾਹਿ ਤਰਾਇਆ। ਪੂਰ ਰਿਆ ਸਰਬ ਥਾਈ, ਗੁਰ ਗਿਆਨ ਅੰਜਨੀ ਨੇਤਰੀ ਅੰਜਨਾ। ਬਿਨਵੰਤ ਨਾਨਕ ਸਦਾ ਸਿਮਰੀ, ਸਰਬ ਦੁਖ ਪੈ ਭੰਜਨਾ। ਆਪ ਲਿਏ ਲੜ ਲਾਏ ਕਿਰਪਾ ਧਾਰੀ ਜੀਉ, ਮੋ ਨਿਰਗੁਣ ਨੀਚ ਨਾਥ ਪ੍ਰਭ ਅਗਮ ਪਾਰੀ ਜੀਉ। ਦਿਆਲ ਸਦਾ ਕਿਰਪਾਲ ਸੁਆਮੀ, ਨੀਚ ਥਾਪਣ ਹਾਰਿਆ। ਜੀ ਜੰਤ ਸਭ ਵਸ ਤੇਰੇ, ਸਗਲ ਤੇਰੀ ਸਾਰਿਆ। ਆਪ ਕਰਤਾ ਆਪ ਭੁਗਤਾ, ਆਪ ਸਗਲ ਵਿਚਾਰ।
ਨਿਤ ਜਪੈ ਤੇਰੇ ਦਾਸ ਪੁਰਖ ਤੋਲੀ ਜੀਉ, ਸੰਤ ਰਸਨ ਬੁਠਾ ਆਪ ਤੁਠਾ, ਹਰ ਰਸੈ ਸੇਈ ਮਾਤਿਆ। ਗੁਰ ਚਰਨ ਲਾਗੇ ਮਹਾ ਭਾਗੇ, ਸਦਾ ਅਨਦਿਨ ਜਾਗਿਆ। ਸਦ ਸਦਾ ਸਿਮਰਤ ਵੈ ਸੁਆਮੀ, ਸਾਸ ਸਾਸ ਗੁਣ ਬੋਲਈ। ਬਿਨਵੰਤ ਨਾਨਕ ਤੂਰ ਸਾਧੂ, ਨਾਮ ਪ੍ਰਭੂ ਅਮੋਲਈ। ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਨਕ ਸਨੰਦ ਮਹੇਸ਼ ਮਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸੰਤ ਸੰਗਤ RAM ਹਿਰਦੈ ਵਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪ੍ਰਾਨਾ, ਕਮਲਾ ਪਤ ਕਬਲਾ ਨਹੀਂ ਜਾਣਾ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੈ ਸਰ ਨਾਹੀ। ਦਿਨ ਤੇ ਪੈਰ ਪੈਰ ਤੇ ਘੜੀਆਂ, ਆਪ ਕਟੈ ਤਨ ਸੀਜੈ। ਕਾਲ ਅਹੀਰੀ ਫਿਰੈ ਬਦਕ ਜੋ, ਕਹੋ ਵਿਦਨ ਕਬਨ ਬਿਦ ਕੀਜੈ। ਸੋ ਦਿਨ ਆਬਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋ ਹੈ ਕਾ ਕਾ ਰਹਾਉ। ਜਬ ਲਗ ਜੋਤ ਕਾਇਆ ਮੈਂ ਵਰਤੈ, ਆਪਾ ਪਸੁ ਨ ਭੁਜੈ। ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਸੁ ਨ ਸੁਝੈ। ਕਹਿਤ ਕਬੀਰ ਸੁਨੋ ਰੇ ਪ੍ਰਾਨੀ, ਸੋਡੋ ਮਨ ਕੇ ਭਰਮਾ। ਕੇਵਲ ਨਾਮ ਜਪੋ ਰੇ ਪ੍ਰਾਨੀ, ਪਰੋ ਏਕ ਕੀ ਸਰਣਾ। ਜੋ ਜਨ ਭਉ ਭਗਤ ਕਸ ਜਾਣੈ, ਤਾ ਕੋ ਅਚਰਜ ਕਾਹੋ। ਜੋ ਜਲ ਜਲ ਮੈਂ ਪੈਸਨ ਨਿਕਸੈ, ਤੇ ਢੋਰ ਮਿਲਿਓ ਜੋ ਲਾਹੋ। ਹਰ ਕੇ ਲੋਗਾ ਮੈਂ ਤੋ ਮਤ ਕਾ ਭੋਰਾ, ਜੋ ਤਨ ਕਾਸੀ ਤਜੈ ਕਬੀਰਾ, ਰਮਈਐ ਕਹਾ ਨ ਹੋਰਾ ਰਹਾਉ। ਕਹਿਤ ਕਬੀਰ ਸੁਨੋ ਰੇ ਲੋਈ, ਭਰਮ ਨ ਭੁੱਲੋ ਕੋਈ। ਕਿਆ ਕਾਸੀ ਕਾ ਊਖਰ ਮਗਹਰ, ਰਾਮ ਹਿਰਦੈ ਜੋ ਹੋਈ। ਇੰਦਰ ਲੋਕ ਸਿਵ ਲੋਕਾ ਜੈਬੋ, ਓਸ਼ੈ ਤਪ ਕਰ ਬਾਹਰ ਐਬੋ। ਕਿਆ ਮੰਗੋ ਕਿਸ ਥਿਰ ਨਾਹੀ, RAM ਨਾਮ ਰਖ ਮਨ ਮਾਹੀ ਰਹਾਉ। ਸੋਭਾ ਰਾਜ ਬਿਵੈ ਵਡਿਆਈ, ਅੰਤ ਨ ਕਾਹੂ ਸੰਗ ਸਹਾਈ। ਪੁੱਤਰ ਕਲੱਤਰ ਲక్ష్ਮੀ ਮਾਇਆ, ਇਨ ਤੇ ਕਹੋ ਕਬਨੇ ਸੁਖ ਪਾਇਆ।
ਕਹਿਤ ਕਬੀਰ ਅਵਰ ਨਹੀਂ ਕਮੈ, ਹਮਰੇ ਮਨ ਤਨ ਰਾਮ ਕੋ ਨਾਮਾ। ਰਾਮ ਸਿਮਰ ਰਾਮ ਸਿਮਰ ਰਾਮ ਸਿਮਰ ਭਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ। ਰਹਾਉ। ਬਨਤਾ ਸੁਤ ਦੇਹ ਗ੍ਰਹਿ ਸੰਪਤ ਸੁਖਦਾਈ, ਇਨ ਮੈਂ ਕਸ ਨਾਹੀ ਤੇਰੋ ਕਾਲ ਅਵਧ ਆਈ। ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ, ਤੇ ਉਤਰ ਪਰ ਪਰੇ RAM ਨਾਮ ਲੀਨੇ। ਸੁਕਰ ਕੁਕਰ ਜੋਨ ਭਰਮੈ ਤੋ ਲਾਜ ਨ ਆਈ, RAM ਨਾਮ ਸਾਢ ਅੰਮ੍ਰਿਤ ਕਾਹੇ ਵਿਖ ਖਾਈ। ਤਜ ਪਰਮ ਕਰਮ ਵਿਦਨ ਖੇਦ, RAM ਨਾਮ ਲੇਹੀ, ਗੁਰ ਪ੍ਰਸਾਦ ਜਨ ਕਬੀਰ RAM ਕਰ ਸਨੇਹੀ।